ਗੁਰਾਇਆ ਵਿੱਚ ਆਮ ਆਦਮੀ ਪਾਰਟੀ ਦੇ ਹਲਕਾ ਫਿਲੌਰ ਦੇ ਬਲਾਕ ਪ੍ਰਧਾਨਾਂ ਦੀ ਇੱਕ ਵਿਸ਼ੇਸ਼ ਮੀਟਿੰਗ ਹਲਕਾ ਫਿਲੌਰ ਦੇ ਸੰਗਠਨ ਇੰਚਾਰਜ ਸੰਜੇ ਅਟਵਾਲ ਦੀ ਪ੍ਰਧਾਨਗੀ ਹੇਠ ਹੋਈ। ਇਸ ਮੀਟਿੰਗ ਵਿੱਚ ਸੈਂਟਰ ਵੱਲੋਂ ਅਬਜ਼ਰਵਰ ਦੀਪਾਂਕਰ ਪਾਂਡੇ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਜ਼ਿਲ੍ਹਾ ਦਿਹਾਤੀ ਪ੍ਰਧਾਨ ਪ੍ਰਦੀਪ ਦੁੱਗਲ ਅਤੇ ਜ਼ਿਲ੍ਹਾ ਸਕੱਤਰ ਮਦਨ ਲਾਲ ਨੇ ਮੀਟਿੰਗ ਨੂੰ ਸੰਬੋਧਨ ਕੀਤਾ। ਮੀਟਿੰਗ ਦੇ ਫੈਸਲੇ ਨੂੰ ਪ੍ਰੈਸ ਦੇ ਨਾਲ ਜਾਰੀ ਕਰਦੇ ਹੋਏ ਜ਼ਿਲ੍ਹਾ ਜਲੰਧਰ ਮੀਡੀਆ ਇੰਚਾਰਜ ਮੇਲਾ ਸਿੰਘ ਰੁੜਕਾ ਨੇ ਕਿਹਾ ਕਿ ਸਾਰੇ ਹਲਕੇ ਅੰਦਰ ਨਸ਼ਾ ਮੁਕਤੀ ਲਹਿਰ ਚਲਾਈ ਜਾ ਰਹੀ ਹੈ, ਜਿਸ ਦਾ ਅਸਰ ਆਮ ਵੀ ਵੇਖਿਆ ਜਾ ਸਕਦਾ ਹੈ। ਪਿੰਡਾਂ ਤੇ ਸ਼ਹਿਰਾਂ ਦੇ ਮਹਿਲਾ ਤੇ ਯੂਥ ਵਿੰਗ ਉਸਾਰੇ ਜਾ ਰਹੇ ਹਨ। ਕਿਸਾਨਾਂ ਤੇ ਐਸਸੀ ਵਿੰਗ ਨੂੰ ਮਜ਼ਬੂਤ ਕੀਤਾ ਜਾ ਰਿਹਾ ਹੈ। ਜ਼ਿਲ੍ਹੇ ਅੰਦਰ ਧੜਾਧੜ ਲੋਕ ਹੋਰਾਂ ਪਾਰਟੀਆਂ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋ ਰਹੇ ਹਨ। ਮੀਟਿੰਗ ਨੂੰ ਸੰਬੋਧਨ ਕਰਦੇ ਹੋਏ ਸ਼੍ਰੀ ਦੀਪਾਂਕਰ ਪਾਂਡੇ ਨੇ ਪਾਰਟੀ ਪ੍ਰੋਗਰਾਮ ਅਤੇ ਨੀਤੀਆਂ ਬਾਰੇ ਜਾਣਕਾਰੀ ਦਿੱਤੀ ਅਤੇ ਪਾਰਟੀ ਦੀ ਮਜ਼ਬੂਤੀ ਲਈ ਦਿਨ ਰਾਤ ਇੱਕ ਕਰਨ ਲਈ ਕਿਹਾ। ਇਸ ਮੀਟਿੰਗ ਵਿੱਚ ਸ਼੍ਰੀ ਦੀਪਾਂਕਰ ਪਾਂਡੇ, ਦਿਹਾਤੀ ਪ੍ਰਧਾਨ ਪ੍ਰਦੀਪ ਦੁੱਗਲ, ਜ਼ਿਲ੍ਹਾ ਸਕੱਤਰ ਮਦਨ ਲਾਲ ਅਤੇ ਸੰਜੇ ਅਟਵਾਲ ਨੂੰ ਸਨਮਾਨਿਤ ਕੀਤਾ ਗਿਆ। ਅੰਤ ਵਿੱਚ ਸੰਜੇ ਅਟਵਾਲ ਨੇ ਮੀਟਿੰਗ ਵਿੱਚ ਆਏ ਮੁੱਖ ਮਹਿਮਾਨ, ਬਲਾਕ ਪ੍ਰਧਾਨਾਂ ਅਤੇ ਪਾਰਟੀ ਆਗੂਆਂ ਦਾ ਧੰਨਵਾਦ ਕੀਤਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹਲਕਾ ਫਿਲੌਰ ਵਿੱਚ ਦੋ ਹਜ਼ਾਰ ਸਤਾਈ ਦੀਆਂ ਨੂੰ ਇਲੈਕਸ਼ਨਾਂ ਨੂੰ ਜ- ਜਾਣੂ ਕਰਦੇ ਹੋਏ ਸਾਡੇ ਆਮ ਆਦਮੀ ਪਾਰਟੀ ਦੇ ਸੰਗਠਨ ਦੇ ਹਲਕਾ ਫਿਲੌਰ ਦੇ ਅਬਜ਼ਰਵਰ ਸ਼੍ਰੀ ਦੀਪੰਕਰ ਪਾਂਡੇ ਜੀ ਫਿਲੌਰ ਵਿੱਚ ਆਏ ਅਤੇ ਉਹਨਾਂ ਨੇ ਸਾਡੇ ਬਲਾਕ ਦੇ ਜਿੰਨੇ ਬਲਾਕ ਪ੍ਰਧਾਨ ਆ ਅਤੇ ਸੰਗਠਨ ਦੇ ਜਿੰਨੇ ਅਬਜ਼ਰਵਰ ਲੱਗੇ ਆ, ਇਹਨਾਂ ਨੇ ਮੀਟਿੰਗ ਕਰਦੇ ਹੋਏ ਸਾਰੇ ਹਲਕੇ ਨੂੰ ਵਿਸ਼ਵਾਸ ਦਿਵਾਇਆ ਵੀ ਅਗਾਂਹ ਤੋਂ ਜਿਹੜੀ ਵੀ ਕੋਈ ਮੁਸ਼ਕਲ ਆਉਂਦੀ ਆ, ਉਸੇ ਉਹਨੂੰ ਤੁਰੰਤ ਹੱਲ ਕਰਾਂਗੇ ਤੇ ਜਿੰਨੇ ਆਪਣੇ ਪੰਜਾਬ ਦੇ ਲੋਕ ਆ, ਇਹਨਾਂ ਨੂੰ ਅਪੀਲ ਵੀ ਕੀਤੀ ਵੀ ਸਾਡੇ ਆਮ ਆਦਮੀ ਪਾਰਟੀ ਨਾਲ ਜੁੜੋ ਅਤੇ ਸਾਡੇ ਨਾਲ ਚੱਲੋ। ਤੇ ਸਾਨੂੰ ਵਿਸ਼ਵਾਸ ਆ ਪਾਂਡੇ ਜੀ ਤੇ ਅਤੇ ਸਾਡੇ ਜ਼ਿਲ੍ਹੇ ਦੇ ਪ੍ਰਧਾਨ ਪ੍ਰਦੀਪ ਦੁੱਗਲ ਜੀ ਤੇ ਵੀ ਇਹ ਸਾਡੇ ਹਲਕੇ ਦਾ ਪੂਰਾ ਸਾਥ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਹਲਕੇ ਦੇ ਅਬਜ਼ਰਵਰ ਦਿਵੰਕਰ ਪਾਂਡੇ ਜੀ, ਜਿਨ੍ਹਾਂ ਨੇ ਹਲਕਾ ਫਿਲੌਰ ਦੇ ਸੰਗਠਨ ਦੀ ਜਿਹੜੀ ਬਲਾਕ ਇੰਚਾਰਜਾਂ ਦੀ ਜਿਹੜੀ ਮੀਟਿੰਗ ਲਈ, ਨਾਲ ਉਹਨਾਂ ਦੇ ਵੱਖ-ਵੱਖ ਵਿੰਗਾਂ ਦੇ ਜਿਹੜੇ ਜਿੰਨੇ ਵੀ ਕੋਆਰਡੀਨੇਟਰ, ਸਾਡੇ ਸੰਗਠਨ ਇੰਚਾਰਜ ਸੰਜੇ ਅਟਵਾਲ ਜੀ, ਸਾਡੇ ਜ਼ਿਲ੍ਹਾ ਪ੍ਰਧਾਨ ਪ੍ਰਦੀਪ ਦੁੱਗਲ ਜੀ ਔਰ ਜ਼ਿਲ੍ਹਾ ਸੈਕਟਰੀ ਮਦਨ ਲਾਲ ਜੀ, ਉਹਨਾਂ ਦੇ ਨਾਲ ਪਾਰਟੀ ਦੀ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਅਗਲੀਆਂ ਗਤੀਵਿਧੀਆਂ ਤੇ ਜਿਹੜਾ ਦੱਬ ਕੇ ਜਿਹੜਾ ਇਲੈਕਸ਼ਨ ਲੜਨ ਦਾ ਜਿਹੜਾ ਸਾਰੇ ਬਲਾਕ ਪ੍ਰਧਾਨਾਂ ਨੂੰ ਪ੍ਰੇਰਿਤ ਕੀਤਾ ਅਤੇ ਉਹਨਾਂ ਨੂੰ ਅਗਲੀਆਂ ਗਤੀਵਿਧੀਆਂ ਦੀ ਜਿਹੜੀ ਜਾਣਕਾਰੀ ਦਿੱਤੀ। ਇਸ ਜਾਣਕਾਰੀ ਵਿੱਚ ਸਾਡਾ ਜਿੰਨੇ ਵੀ ਬਲਾਕ ਇੰਚਾਰਜ ਆ, ਕੋਆਰਡੀਨੇਟਰ ਆ, ਉਹ ਪਾਰਟੀ ਨੂੰ ਦੱਬ ਕੇ ਸਪੋਰਟ ਕਰਨਗੇ ਅਤੇ ਲੋਕਾਂ ਨੂੰ ਜੋੜ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਜਿਹੜੀ ਸਰਕਾਰ ਬਣਾਵਾਂਗੇ। ਧੰਨਵਾਦ ਜੀ।
आज फिलौर हलके के बीच यहाँ अपने सारे ब्लॉक इंचार्जों के साथ बैठक करने के लिए आज हम पहुँचे हुए हैं। हमारे साथ हमारे ज़िले के प्रधान प्रदीप दुग्गल जी, संगठन इंचार्ज हमारे संजय अटवाल जी, हमारे समस्त ब्लॉक इंचार्ज व सभी कोऑर्डिनेटर्स यहाँ उपस्थित हैं और आज संगठन की मजबूती और उसके विस्तार के लिए हम लोग चर्चा करेंगे। बाकी साथियों की जो भी हमारे साथी यहाँ मौजूद हैं, उनसे और यहाँ से विस्तार से बातचीत की जाएगी। इसी के लिए हम सारे लोग आज यहाँ उपस्थित हुए हैं।
ਅੱਜ ਸਾਡੇ ਸੈਂਟਰ ਟੀਮ ਤੋਂ ਦੀਪੰ ਦੀਪੰਕਰ ਪਾਂਡੇ ਜੀ ਸਾਡੇ ਵਿੱਚ ਆਏ ਆ ਅਤੇ ਸਾਡੀ ਇਹ ਸੰਗਠਨ ਦੀ ਮੀਟਿੰਗ ਆ, ਜਿਹਦੇ ਵਿੱਚ ਬਲਾਕ ਪ੍ਰੈਜ਼ੀਡੈਂਟ, ਸੰਗਠਨ ਇੰਚਾਰਜ ਸੰਜੇ ਅਟਵਾਲ ਜੀ ਅਤੇ ਸੈਕਟਰੀ ਸਾਹਿਬ ਅਤੇ ਪੂਰੇ ਸਾਡੇ ਫਿਲੌਰ ਹਲਕੇ ਦੇ ਲੀਡਰ ਸਾਹਿਬਾਨ ਇੱਥੇ ਮੌਜੂਦ ਆ। ਇਹਨਾਂ ਨਾਲ ਪਾਰਟੀ ਦੀਆਂ ਅਗਲੀਆਂ ਗਤੀਵਿਧੀਆਂ ਦੇ ਇਹ ਕੀ ਡਿਸਕਸ਼ਨ ਆ, ਕੀ ਪ੍ਰੋਗਰਾਮ ਆ, ਕਿਸ ਕੀ ਕੀ ਏਜੰਡਾ ਆ, ਉਹ ਅਸੀਂ ਪਿੰਡਾਂ ਤੱਕ ਲੈ ਕੇ ਜਾਣਾ। ਉਹ ਅੱਜ ਇਹਨਾਂ ਨੂੰ ਗਾਈਡ ਕਰਨਗੇ ਦੀਪੰਕਰ ਪਾਂਡੇ ਜੀ। ਧੰਨਵਾਦ ਜੀ।